ਸਭ ਤੋਂ ਜ਼ਿਆਦਾ ਜਿਹੜਾ ਸਾਡਾ ਕੌਮ ਦਾ ਬੇੜਾ ਗਰਕ ਕਰਿਆ, ਕੌਮ ਦੀਆਂ ਬੇੜੀਆਂ ਵਿੱਚ ਵੱਟੇ ਪਾਏ ਆ, ਉਹ ਪਾ ਗਿਆ ਪ੍ਰਕਾਸ਼ ਸਿੰਘ ਬਾਦਲ। ਔਰ ਜਿਹੜਾ ਉਹਦਾ ਲੜਕਾ ਹੁਣ ਸੁਖਬੀਰ ਬਾਦਲ, ਉਹਨੇ ਕੋਈ ਕਸਰ ਨਹੀਂ ਛੱਡਣੀ। ਰਹੀ ਗੱਲ ਸਾਡੀਆਂ ਦੂਜੀਆਂ ਸਰਕਾਰਾਂ ਦੀ, ਵੀ ਇਹਨਾਂ ਨੇ ਤਾਂ ਬਾਦਲਾਂ ਨੇ ਤਾਂ ਖੁਦ ਆਪ ਕਰਵਾਇਆ। ਜਦੋਂ ਪੰਦਰਾਂ ਦੇ ਵਿੱਚ ਬੇਅਦਬੀ ਹੁੰਦੀ ਹੈ, ਰੋਡੇ ਕਾਲਜ ਦੇ ਵਿੱਚ ਆਈ ਜੀ ਇੱਕ ਆਇਆ ਸੀਗਾ, ਨਾਲ ਉਹਦੇ ਦੋ ਦੋ ਡੀਐਸਪੀ ਸੀ ਬਾਘਾ ਪੁਰਾਣਾ ਦੇ ਨਿਹਾਲ ਸਿੰਘ ਵਾਲਾ। ਉਹਨਾਂ ਨੇ ਇੱਦਾਂ ਮੈਨੂੰ ਪੁੱਛਿਆ ਸੀਗਾ ਵੀ ਬੇਅਦਬੀ ਬਾਰੇ ਵੀ ਮੋਰਚਾ ਚੁਕਵਾ ਦਿਓ ਤੁਸੀਂ ਤੇ ਅਸੀਂ ਦੋਸ਼ੀ ਫੜ ਲਾਂਗੇ। ਤੇ ਮੈਂ ਉਸ ਟਾਈਮ ਕਿਹਾ ਸੀਗਾ ਡਾਇਰੈਕਟ ਵੀ ਸੁਖਬੀਰ ਬਾਦਲ ਤੇ ਸੌਦਾ ਸਾਧ ਦੋਸ਼ੀ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ। ਸੁਮੇਧ ਸੈਣੀ ਸਾਡੇ ਜਿਹੜੇ ਦੋ ਸਿੱਖਾਂ ਦਾ ਕਾਤਲ ਹੋ ਗਿਆ ਬਹਿਬਲ, ਉਹ ਦੋਸ਼ੀ ਹੈ। ਸੁਮੇਧ ਸੈਣੀ ਸਾਡੇ ਸਿੱਖਾਂ ਦਾ ਕਾਤਲ ਹੈ। ਇਹ ਤਿੰਨੇ ਬੰਦੇ ਮੈਨੂੰ ਚੌਵੀ ਘੰਟੇ ਦੇ ਦਿਓ, ਚੌਵੀ ਘੰਟੇ ਬਾਅਦ ਜੇ ਰਿਜ਼ਲਟ ਸਾਹਮਣੇ ਨਾ ਆਇਆ ਤਾਂ ਮੇਰੇ ਗੋਲੀ ਮਾਰ ਦਿਓ ਨਾਲ। ਪਰ ਉਹ ਪੁਲਿਸ ਵਾਲੇ ਨੇ ਮੁੜ ਕੇ ਮੈਨੂੰ ਆਈ ਜੀ ਨੇ ਇਹ ਕਿਹਾ, ਕਹਿੰਦਾ ਇਹ ਮੈਂ ਕਰ ਨਹੀਂ ਸਕਦਾ। ਤੇ ਮੈਂ ਕਿਹਾ ਜੇ ਤੂੰ ਇਹ ਨਹੀਂ ਕਰ ਸਕਦਾ ਤਾਂ ਮੈਂ ਇਹ ਨਹੀਂ ਕਰ ਸਕਦਾ, ਮੈਂ ਮੋਰਚਾ ਨਹੀਂ ਚੁਕਾ ਸਕਦਾਗਾ। ਮੋਰਚਾ ਜਦੋਂ ਮੈਂ ਮਰ ਗਿਆ ਨਾ ਇੱਥੇ, ਮਤਲਬ ਮੈਨੂੰ ਕਹਿੰਦੇ ਸ਼ੂਟ ਕਰਤਾ, ਉਹ ਤੋਂ ਬਾਅਦ ਮੋਰਚਾ ਚੱਕਿਆ ਜਾਵੇ। ਰਹੀ ਗੱਲ ਇਹ ਮੈਂ ਜੋ ਕਰਨੀ ਚਾਹੁੰਦਾ ਉਸ ਤੋਂ ਅੱਗੇ ਵੀ ਬਾਦਲ ਨੇ ਕਰਵਾਤਾ ਤੇ ਕੈਪਟਨ ਅਮਰਿੰਦਰ ਦੇ ਪੱਲੇ ਕੀ ਰਹਿ ਗਿਆ? ਉਹਨੇ ਗੁਟਕਾ ਹੱਥ ਦੇ ਵਿੱਚ ਫੜ ਕੇ ਸਹੁੰ ਖਾਧੀ ਸੀ ਵੀ ਬੇਅਦਬੀ ਦੀਆਂ ਪੈੜਾਂ ਬਾਦਲ ਪਿੰਡ ਵੱਲ ਨੂੰ ਜਾਂਦੀਆਂ ਤੇ ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਂ ਬਣਨ ਸਾਰੀ ਮਤਲਬ ਇਹ ਬਾਦਲ ਨੂੰ ਅੰਦਰ ਸੁੱਟੂੰਗਾ। ਵਾਅਦਾ ਕਰੋ ਕਰਿਆ ਸੀ ਕੌਮ ਨਾਲ, ਤੇ ਉਹਨੇ ਕੀ ਕੀਤਾ ਅੱਜ? ਉਹਨੇ ਜਿਵੇਂ ਉਹਨੇ ਕੌਮ ਨਾਲ ਕੀਤੀ, ਅੱਜ ਉਵੇਂ ਉਹ ਰਲਦਾ ਫਿਰਦਾ। ਚੰਨੀ ਵੀ ਨਹੀਂ ਕੁਛ ਕਰ ਸਕਿਆ, ਚਲੋ ਚੰਨੀ ਥੋੜਾ ਸਮਾਂ ਵਾਸਤੇ ਆਇਆ ਸੀਗਾ। ਤੇ ਇਹਨੇ ਗੱਪੀ ਨੇ ਜਿਹੜਾ ਨਚਾਰ ਸੀ, ਖੁਸਰਾ ਸੀ ਬਣਾ ਦਿੱਤਾ ਪੰਜਾਬ ਦਾ ਮੁੱਖ ਮੰਤਰੀ।
ਇਹ ਕਹਿੰਦੇ ਮੈਂ ਚਾਰਾਂ ਘੰਟੇ ਚ ਇਨਸਾਫ ਦੇ ਦੂੰ।
ਇਹਨੇ ਇਹਨੇ ਮਤਲਬ ਹਫਤਾ ਕਹਿ ਕੇ, ਮਹੀਨਾ ਕਹਿ ਕੇ ਮੈਂ ਮਹੀਨੇ 'ਚ ਵੱਧ ਤੋਂ ਵੱਧ ਇਨਸਾਫ ਦੇਵਾਂਗਾ, ਤਿੰਨ ਸਾਲ ਲੰਘ ਗਏ ਆ ਤੇ ਇਹਨੇ ਕੋਈ ਇਨਸਾਫ ਨਹੀਂ ਦਿੱਤਾ। ਸੋ ਮੈਂ ਸਾਰੀਆਂ ਮਤਲਬ ਜਿੰਨੇ ਵੀ ਰਾਜਨੀਤਿਕ ਪਲੇਟਫਾਰਮ ਦੇ ਵਿੱਚ ਰਾਜਨੀਤਿਕ ਲੋਕ ਸਾਡੀ ਵੋਟ ਨੂੰ ਬਟੋਰਨ ਨੂੰ ਫਿਰਦੇ ਰਹਿੰਦੇ ਆ ਨਾ, ਉਹ ਭੁੱਲ ਜਾਣ ਮਤਲਬ ਵੀ ਸਿੱਖਾਂ ਤੋਂ ਬਗੈਰ ਕੋਈ ਸਰਕਾਰ ਬਣਾ ਜਾਊਗਾ, ਮੁੱਖ ਮੰਤਰੀ ਬਣਾ ਜਾਊਗਾ। ਜਿਹੜਾ ਬੰਦਾ ਇਸ ਸਮੇਂ ਦੇ ਵਿੱਚ ਸਿੱਖ ਕੌਮ ਨੂੰ ਇਨਸਾਫ ਦੇਊਗਾ, ਉਹ ਆਪਦਾ ਮਤਲਬ ਤਾਂ ਮੰਨ ਲਓ ਵੀ ਮੈਂ ਸ਼ਾਇਦ ਮੁੱਖ ਮੁੱਖ ਮੰਤਰੀ ਦੇ ਅਹੁਦੇ ਤੇ ਪਹੁੰਚ ਜਾਊਗਾ, ਪਰ ਹੋਰ ਕੋਈ ਨਹੀਂ। ਹਾਂ, ਮੈਂ ਤੁਹਾਡੇ ਚੈਨਲ ਰਾਹੀਂ ਤੁਸੀਂ ਮੈਨੂੰ ਛੇੜ ਲਿਆ, ਮੈਂ ਸੁਖਬੀਰ ਬਾਦਲ ਨੂੰ ਸੁਨੇਹਾ ਪਹੁੰਚਦਾ ਕਰ ਸਕਦਾ ਵੀ ਉਹ ਵਾਕਿਆ ਜਿਵੇਂ ਰਾਮੂ ਵਾਲੇ ਨੇ ਕਹੇ ਖੁਸਰਿਆਂ ਦੇ ਮੁੰਡਾ ਹੋ ਜਾਊਗਾ, ਪਰ ਸੁਖਬੀਰ ਤੂੰ ਮੁੱਖ ਮੰਤਰੀ ਨਹੀਂ ਬਣਦਾ। ਹੁਣ ਤੂੰ ਭੁੱਲ ਜਾ ਮਤਲਬ ਤੂੰ ਮੁੱਖ ਮੰਤਰੀ ਬਣੇਗਾ, ਹੋਰ ਕੋਈ ਮਰਜ਼ੀ ਬਣ ਜੇ, ਅਸੀਂ ਭੰਡ ਨਾਲੋਂ ਵੀ ਮਾੜਾ ਮੁੱਖ ਮੰਤਰੀ ਭਾਵੇਂ ਬਣ ਜੇ, ਪਰ ਸੁਖਬੀਰ ਸਿੰਘ ਤੇਰਾ ਸਮਾਂ ਨਹੀਂ ਆਉਣਾ।
ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਜਿਹੜੀਆਂ ਵੋਟਾਂ ਆ ਰਹੀਆਂ, ਕਿਵੇਂ ਕੀ ਕੀ ਤੋਂ ਆਸ ਰੱਖਦੇ ਹੋ? ਹੁਣ ਫੇਰ ਲੋਕ ਆਉਣਗੇ, ਪਾਰਟੀਆਂ ਇੱਥੇ ਵੱਡੇ ਵੱਡੇ ਵਾਅਦੇ ਕਰਨਗੀਆਂ।
ਵੇਖੋ ਜੀ, ਜਿਹੜੀ ਸਿੱਖ ਕੌਮ ਹੈ ਜਜ਼ਬਾਤੀ ਕੌਮ ਹੈ, ਉਹ ਵਿਸ਼ਵਾਸ ਕਰ ਲੈਂਦੀ ਹੈ। ਮੈਂ ਕੀ ਬੜਾ ਵੱਡਾ ਲੀਡਰ ਨਹੀਂਗਾ, ਪਰ ਮੈਂ ਇਹ ਜ਼ਰੂਰ ਮਤਲਬ ਕੌਮ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਆਪਾਂ ਜਾਗੋ, ਆਪਾਂ ਜਾ ਕੇ ਕੋਈ ਚੌਥੀ ਧਿਰ ਕੋਈ ਜਿਹੜੀ ਹੈ ਮਤਲਬ ਆਪਣੀ ਸਿੱਖ ਕੌਮ ਦੇ ਵਿੱਚੋਂ ਚੰਗੇ ਜਿਹੜੇ ਮਤਲਬ ਗੁਰੂ ਨੂੰ ਸਮਰਪਿਤ ਹੈ, ਪੰਜਾਬ ਨੂੰ ਸਮਰਪਿਤ ਹੈ, ਪੰਜਾਬ ਦੇ ਮਸਲਿਆਂ ਨੂੰ ਸਮਰਪਿਤ ਹੈ, ਉਹ ਨਵੀਂ ਲੀਡਰਸ਼ਿਪ ਕੱਢੀਏ ਤੇ ਨਵੀਂ ਮਤਲਬ ਲੀਡਰਸ਼ਿਪ ਦੇ ਵਿੱਚੋਂ ਨਵਾਂ ਮੁੱਖ ਮੰਤਰੀ ਲਿਆਈਏ। ਸਾਰੀ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਸਾਡਾ ਗੁਰੂ ਹਾਜ਼ਰ ਨਾਜ਼ਰ ਗੁਰੂ ਆ ਗੁਰੂ ਗ੍ਰੰਥ ਸਾਹਿਬ। ਮੈਂ ਤਾਂ ਬਹੁਤ ਕੁਝ ਪਰਤਿਆ ਲਿਆ ਗੁਰੂ ਸਾਹਿਬ ਤੋਂ, ਬਹੁਤ ਕੁਝ ਉਹ ਕਰਦਾ, ਹਾਜ਼ਰ ਨਾਜ਼ਰ ਹੈ। ਜੇਕਰ ਅਸੀਂ ਸਾਰੇ ਜਿੰਨੇ ਧੜੇ ਹੈਗੇ ਸਿੱਖ ਕੌਮ ਦੇ, ਕੋਈ ਫਲਾਨਾ ਅਕਾਲੀ ਦਾ, ਢਿਮਕੜਾ ਅਕਾਲੀ ਦਾ, ਕਿੰਨੇ ਅਕਾਲੀ ਦਲ ਬਣੇ ਆ, ਸਾਰੇ ਗੁਰੂ ਨੂੰ ਹਾਜ਼ਰ ਮੰਨ ਕੇ ਤੇ ਇੱਕ ਥਾਂ ਬੈਠ ਕੇ ਆਪਦੀ ਮਤਲਬ ਪਰਚੀ ਚੱਕ ਲੈਣ, ਕੁਛ ਕਰ ਨਹੀਂ ਲੈਣ, ਉਸ ਸਿਸਟਮ ਨਾਲ ਕ- ਮਤਲਬ ਇੱਕ ਏਕਾ ਕਰਕੇ ਮੈਦਾਨ ਚ ਆਉਣ, ਤਾਂ ਜੋ ਕਿ ਅਸੀਂ ਮਤਲਬ ਜਿਹੜਾ ਸਿੱਖ ਕੌਮ ਦੇ ਕੋਈ ਜਿਹੜੇ ਚੰਗੀ ਵਿਚਾਰ ਵਾਲੇ, ਚੰਗੀ ਸੋਚ ਵਾਲੇ, ਸਿੱਖ ਕੌਮ ਨੂੰ ਬਚਾਉਣ ਵਾਲੇ, ਪੰਜਾਬ ਨੂੰ, ਪੰਜਾਬੀਅਤ ਨੂੰ ਬਚਾਉਣ ਵਾਲੇ, ਪੰਜਾਬ ਦੇ ਸਾਰੇ ਮਸਲੇ, ਪਾਣੀ ਦਾ ਮਸਲਾ, ਸਾਡੀ ਧਰਤੀ ਬਰਬਾਦ ਹੋ ਰਹੀ ਹੈ, ਧਰਤੀ ਥੱਲੇ ਵਾਲਾ ਪਾਣੀ ਖਤਮ ਹੋ ਗਿਆ, ਸਾਡਾ ਪੰਜਾਬ ਸਾਡਾ ਉੱਜਣ ਤੇ ਜਾ ਰਿਹਾ, ਜਿਹੜਾ ਸਾਡਾ ਪਾਣੀ ਉਹ ਦੂਜੀਆਂ ਸਟੇਟਾਂ ਨੂੰ ਫ੍ਰੀ ਦਿੱਤਾ ਜਾ ਰਿਹਾ, ਭਾਖੜਾ ਡੈਮ ਤੇ ਵੀ ਹੋ- ਕੇਂਦਰ ਨੇ ਕਬਜ਼ਾ ਕਰ ਲਿਆ ਜਿਹੜਾ ਕਿ ਸਾਡਾ ਹੱਕ ਸੀਗਾ। ਇਹਨਾਂ ਸਾਰੀਆਂ ਗੱਲਾਂ ਤੇ ਇੱਕ ਪਹਿਰਾ ਦੇਣ ਵਾਲਾ ਅਸੀਂ ਬੰਦਾ ਅੱਗੇ ਲਿਆ ਸਕੀਏ। ਉਹ ਸਾਡੀ ਕੌਮ ਜੇਕਰ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਇੱਕ ਥਾਂ ਇਕੱਠੇ ਹੋ ਕੇ ਬੈਠੋਗੀ, ਇਹ ਮਸਲਾ ਤਾਂ ਹੱਲ ਹੋਊਗਾ, ਇਹ ਤੋਂ ਬਗੈਰ ਨਹੀਂ ਹੋਣਾ।